ਵਾਹਿਗੁਰੂ ਜੀ। ਪ੍ਰਿਥਮੈ ਸੂਰਜ ਨਾਮ ਬਿਜੈ ਕਰ, ਮਹਾਤਪੀ ਬਲਵੰਤ ਧਨੁਖ ਧਰ। ਬਾਰੰਬਾਰ ਨਮਾਮਿ ਅਪਾਰਾ, ਦੁਤੀਏ ਨਾਮ ਆਦਿੱਤਿ ਉਚਾਰਾ। ਬਿਸਨਪਦ ਸਾਰੰਗ। ਬਾਰ ਬਾਰ ਬੰਦਤ ਦਿਨ ਨਾਥਾ, ਬਿਜੈ ਦਿਵਾਕਰ ਸਮਰੱਥ ਗਾਥਾ। ਸੰਪਤ ਸਗਲ ਪੁੱਤਰ ਫਲਦਾਇਕ, ਭਇ ਹਾਰਨ ਜੈ ਭਾਸਕਰ ਨਾਇਕ। ਸਤਰ ਮਿੱਤਰ ਹੋਵਤ ਤ੍ਵੈ ਜਾਪਤ, ਹਰ ਹਰ ਕਰਤ ਕਾਲ ਕ੍ਰਿਤ ਕਾਂਪਤ। ਸਵਿਤਾ ਨਾਮ ਪ੍ਰਚੰਡ ਪ੍ਰਗਟ ਬਪ, ਜਿਹ ਸਿਮਰੇ ਬਿੱਤ ਬ੍ਰਿਧ ਸੋ ਜਪ ਤਪ। ਕਸਯਪ ਕੁਲ ਰਵ ਤੇਜ ਨਿਧਾਨਾ, ਸੁਖ ਪਾਵਤ ਸੇਵਤ ਸੁਰ ਗਿਆਨਾ। ਨਿਸ ਦਿਨ ਜਪਤ ਭਾਸਕਰ ਜੋਊ, ਸੰਤਤ ਬ੍ਰਿਧ ਸਫਲ ਬਿਧ ਸੋਊ। ਕਸਯਪ ਕੁਲ ਸ੍ਰੀ ਪ੍ਰਿਥਵੀ ਪਾਲਾ, ਵਿਜੈ ਧਾਮ ਰਣ ਮੰਡ ਬਿਸਾਲਾ। ਭਾਨ ਮਹਿੰਦਰ ਸ਼ੀਲ ਜਸਵੰਤਾ, ਸੇਵਤ ਸਾਧ ਸਿੱਧ ਭਗਵੰਤਾ। ਸਹੰਸ ਮੁਖੀ ਰਵ ਤੇਜ ਨਿਧਾਨਾ, ਮੰਗਲ ਕਰ ਦਾਇਕ ਕਲਿਆਣਾ। ਦਿਨ ਮਣ ਪਰਮ ਪੁਰਖ ਪ੍ਰਧਾਨਾ, ਸੇਵਤ ਮੰਗਲ ਬਿਬਿਧ ਨਿਧਾਨਾ। ਪ੍ਰਿਥੀਪਾਲ ਪ੍ਰਜਾਪਤ ਸੇਸੂ, ਰਣ ਮੰਡਲ ਨਿਤ ਬਿਜੈ ਮਹੇਸੂ। ਸੇਵਤ ਜੋ ਇਕ ਚਿੱਤ ਦਿਵਾਕਰ, ਹਰਤ ਤਾਪ ਸੰਤਾਪ ਦਾਰਿਦਰ। ਨਾਮ ਅਨੰਤ ਅਨੰਤ ਸਰੂਪਾ, ਦਵਾਦਸ ਪ੍ਰਗਟ ਪ੍ਰਚੰਡ ਅਨੂਪਾ। ਨਾਮ ਠਾਮ ਘਟ ਘਟ ਕੇ ਬਾਸੀ, ਆਦਿ ਅਨੰਤ ਸ੍ਰਿਸ਼ਟ ਪ੍ਰਕਾਸੀ। ਦਵਾਦਸ ਨਾਮ ਜਪੈ ਜੋ ਕੋਈ, ਧਾਰਤ ਹਿਰਦੈ ਇਕਾਗਰ ਹੋਈ। ਮਨ ਬਾਛਿਤ ਸਭ ਫਲ ਕੋ ਲਹੈ, ਦਵਾਦਸ ਨਾਮ ਦਾਸ ਜੋ ਕਹੈ। ਬਿਸਨਪਦ ਸਾਰੰਗ। ਪੁੱਤਰ ਅਰਥ ਜਾਚੈ ਜੋ ਪ੍ਰਾਨੀ, ਤਤ ਗ੍ਰਹਿ ਹੋਤ ਪੂਰ ਸੁਰ ਗਿਆਨੀ। ਜੋ ਇੱਛਾ ਧਨ ਕੀ ਕਰ ਧਿਆਵਤ, ਅਮਿਤ ਬਿਤ ਅਸ ਥਿਰ ਤਤ ਪਾਵਤ। ਭੋਗ ਹੇਤ ਸੇਵਤ ਜੋ ਨਰਾ, ਸੁਰਪੁਰ ਪਾਵਤ ਬਰਤ ਅਛਰਾ। ਸਮਰ ਅਰਥ ਜੋ ਜਪਤ ਮਨੁਖਾ, ਪਾਵਤ ਬਿਜੈ ਸੁਜਸ ਬਹੁ ਸੁਖਾ। ਜੋ ਜੋ ਅਰਥ ਭਜਤ ਪ੍ਰਭ ਨਾਮਾ, ਮਨ ਬਾਛਿਤ ਫਲ ਲਬਧ ਸਕਾਮਾ। ਸਮਰੱਥ ਜਾਨ ਕਰਤ ਸਭ ਸੇਵਾ, ਪ੍ਰਜਾਨਾਥ ਪਾਵਨ ਗੁਰਦੇਵਾ। ਨਮਸਕਾਰ ਕੋਟਿਕ ਪਦ ਬੰਦਨ, ਕਿਰਪਾ ਸਿੰਧ ਅਘ ਅਸੁਰ ਨਿਕੰਦਨ। ਅੰਤਰਜਾਮੀ ਸਭ ਬਿਧ ਜਾਣਤ, ਅਨਬੋਲਤ ਕੀ ਪੀਰ ਪਛਾਨਤ।
ਅਗਮ ਅਗੋਚਰ ਉਸਤਤ ਮਾਹੀ, ਨਿਜ ਦਾਸਨ ਕੇ ਸੰਗ ਬਸਾਹੀ। ਪੜੈ ਭੀਰ ਦੀਨਨ ਰਖ ਕਰਹੀ, ਆਰਤ ਮੇਟੰ ਦੀਨ ਉਬਰਹੀ। ਜਬ ਕੋਈ ਜਾਚਨ ਜਨ ਲਾਗੈ, ਦੇਤ ਤਥਾਸਤ ਸਿੱਧ ਅਨੁਰਾਗੈ। ਹਿਰਦੈ ਸੁਧ ਇਕ ਚਿਤ ਹੋਇ ਧਿਆਵੈ, ਧਰਮ ਮੂਰਤ ਪ੍ਰਭ ਤਿਹ ਟਿਕ ਆਵੈ। ਹਿਰਦੈ ਸੁਧ ਇਕ ਚਿਤ ਹੋਇ ਧਿਆਵੈ, ਧਰਮ ਮੂਰਤ ਪ੍ਰਭ ਤਿਹ ਟਿਕ ਆਵੈ।